ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਭੈਣੋ ਆਪਾਂ ਤੁਹਾਨੂੰ ਬੈਨ ਵਾਲੇ ਕਮੀਜ਼ ਦੀ ਕਟਿੰਗ ਦੱਸਦੇ ਹਾਂ। ਇਹ ਆਲ ਓਵਰ ਦੇਖੋ ਸੂਟ ਆ ਬਲੈਕ ਰੰਗ ਦਾ, ਪੈਂਟ ਪਲਾਜੋ ਆਪਾਂ ਨੇ ਸਟਿਚ ਕਰਨਾ, ਠੀਕ ਹੈ ਜੀ। ਪਹਿਲਾਂ ਮੈਂ ਤੁਹਾਨੂੰ ਕਮੀਜ਼ ਦਾ ਪੀਸ ਦੱਸਦੀ ਹਾਂ ਵੀ ਤੁਸੀਂ ਕਿਸ ਤਰ੍ਹਾਂ ਕਮੀਜ਼ ਲਾਉਣਾਗਾ। ਇਹ ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਦੋ ਤਹਿਆਂ ਦੇ ਵਿੱਚ ਕੱਪੜੇ ਨੂੰ ਫੋਲਡ ਕਰ ਲਿਆ। ਬੰਦ ਵਾਲੀ ਸਾਈਡ ਮੇਰੇ ਕੰਨੀ ਆ, ਖੁੱਲੀ ਵਾਲੀ ਸਾਈਡ ਦੂਸਰੀ ਸਾਈਡ ਤੇ ਆ। ਇਹ ਦੇਖੋ, ਆਪਾਂ ਜਿੰਨੀ ਲੈਂਥ ਰੱਖਣੀ ਹੈਗੀ ਉਦੋਂ 3 ਇੰਚ ਆਪਾਂ ਵਧਾ ਕੇ ਇਹਦੀ ਕਟਿੰਗ ਕਰ ਰਹੇ ਹਾਂ ਕਮੀਜ਼ ਦੀ। ਦੇਖੋ ਇਸ ਤਰ੍ਹਾਂ ਫੋਲਡ ਕਰਕੇ ਇਹਨੂੰ। ਇਹ ਦੇਖੋ ਜੀ, ਆਹ ਤੁਸੀਂ ਇਸ ਤਰ੍ਹਾਂ ਕਰਕੇ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਇਹਦੀ ਆਪਾਂ ਕਟਿੰਗ ਕਰ ਦਾਂਗੇ ਜੀ। ਹੁਣ ਦੇਖੋ ਜੀ, ਸਿੱਧੀ ਵਾਲੀ ਸਾਈਡ ਉੱਪਰਲੀ ਸਾਈਡ ਤੇ ਸੀਗੀ, ਹੁਣ ਆਪਾਂ ਇਹਨੂੰ ਉਲਟਾਵਾਂਗੇ, ਸਿੱਧੀ ਸਾਈਡ ਅੰਦਰ ਕਰਾਂਗੇ, ਉਲਟੀ ਸਾਈਡ ਬਾਹਰ ਲੈ ਕੇ ਆਵਾਂਗੇ। ਆਹ ਦੇਖੋ, ਆਪਾਂ ਨੇ ਇਸ ਤਰ੍ਹਾਂ ਕੰਨੀ ਲੋਟ ਕੱਪੜੇ ਨੂੰ ਫੋਲਡ ਕੀਤਾ। ਫੋਲਡ ਕਰਨ ਤੋਂ ਬਾਅਦ ਦੇਖੋ ਇਸ ਤਰ੍ਹਾਂ ਤੁਸੀਂ ਫਿਰ ਇੱਕ ਵਾਰੀ ਫੋਲਡ ਕਰ ਲੈਣਾ। ਤੁਸੀਂ ਵਿਛਾ ਕੇ ਵੀ ਕੱਟ ਸਕਦੇ ਹੋ। ਦੇਖੋ, ਇਹ ਦੇਖੋ ਟੇਬਲ ਤੇ ਸਮਾਨ ਪਏ ਕਰਕੇ ਮੈਂ ਵੀ ਮਤਲਬ ਫੋਲਡ ਕਰਕੇ ਕਟਿੰਗ ਕਰ ਰਹੀ ਹਾਂ। ਦੇਖੋ ਇਸ ਤਰ੍ਹਾਂ ਕਰਕੇ ਦੇਖੋ ਫੋਲਡ ਕਰ ਲਿਆ। ਕੰਨੀ ਵਾਲੀ ਸਾਈਡ ਦੂਸਰੀ ਸਾਈਡ ਤੇ ਆ, ਦੋਨਾਂ ਸਾਈਡਾਂ ਤੇ ਆ। 22 ਇੰਚ ਦੇਖੋ ਇਹਦਾ ਘੇਰਾ, ਆਪਾਂ ਇਹਦੇ ਤੇ ਕੋਈ ਵੀ ਲੈਸ ਨਹੀਂ ਲਗਾ ਰਹੇ। 25 ਇੰਚ ਆਪਾਂ ਕਟਿੰਗ ਕਰਾਂਗੇ, ਠੀਕ ਹੈ ਜੀ। ਇਹ ਆਪਾਂ ਪੈਂਟ ਪਲਾਜੋ ਦੀ ਬੈਕ ਸਾਈਡ ਕੱਢਾਂਗੇ ਇਹਦੇ ਨਾਲੋਂ। ਇਹ ਦੇਖੋ ਜੀ, ਇੱਕ ਸਾਈਡ ਖੁੱਲੀ ਹੈ, ਇੱਕ ਸਾਈਡ ਬੰਦ ਹੈ, ਇਹਨੂੰ ਵੀ ਆਪਾਂ ਨੇ ਕਟਿੰਗ ਕਰ ਲੈਣਾ। ਇਹ ਦੇਖੋ ਜੀ, ਆਪਣਾ ਫਰੰਟ ਵਾਲਾ ਤੇ ਬੈਕ ਵਾਲਾ ਪੀਸ ਆਪਣਾ ਲੈ ਗਿਆ ਇਹ। ਇਹ ਦੇਖੋ ਜੀ, ਫਿਰ ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਦੇਖੋ, ਖੁੱਲੀ ਵਾਲੀ ਸਾਈਡ ਮੈਂ ਦੋਨੇ ਪੀਸਾਂ ਦੀ ਆਪਣੇ ਕੰਨੀ ਰੱਖੀ ਆ, ਬੰਦ ਵਾਲੀ ਸਾਈਡ ਦੂਸਰੀ ਸਾਈਡ ਤੇ ਆ। ਹੁਣ ਦੇਖੋ ਜੀ, ਮੈਂ ਤੁਹਾਨੂੰ ਇਹਦੀ ਕਟਿੰਗ ਕਰਕੇ ਦਿਖਾਉਣੀ ਆ। ਬੈਨ ਵਾਲਾ ਕਮੀਜ਼ ਜਦੋਂ ਵੀ ਤੁਸੀਂ ਕਟਿੰਗ ਕਰਦੇ ਹੋ, ਤੁਸੀਂ 1 ਇੰਚ ਤੁਸੀਂ ਡਾਊਨ ਰੱਖਣਾ, ਠੀਕ ਹੈ ਜੀ। 20 ਇੰਚ ਇਹਦੀ ਬ੍ਰੈਸਟ ਹੈਗੀ, 7.5 ਇੰਚ ਆਪਾਂ ਇਹਦਾ ਤੀਰਾ ਲਵਾਂਗੇ, 7 ਇੰਚ ਮੋਢੇ ਦੀ ਲੈਂਥ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਇਹ ਚੌਰਸ ਡੱਬਾ ਬਣਾ ਲੈਣਾ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਉੱਪਰੋਂ ਦੇਖੋ ਆਪਾਂ 7.5 ਲਿਆ, ਨੀਚੇ ਤੁਸੀਂ ਇਸ ਤਰ੍ਹਾਂ 6.5 ਲੈ ਲੈਣਾ ਜਦੋਂ ਤੁਸੀਂ ਬੈਨ ਵਾਲਾ ਕਮੀਜ਼ ਕਟਿੰਗ ਕਰਦੇ ਹੋ, ਠੀਕ ਹੈ ਜੀ। ਹੁਣ ਆਪਾਂ ਇਹਦੀ ਬ੍ਰੈਸਟ ਦੀ ਨਿਸ਼ਾਨੀ ਲਗਾਈ ਹੈ 20 ਇੰਚ ਦੀ, ਠੀਕ ਹੈ ਜੀ। ਇੱਥੋਂ ਤੁਸੀਂ 1 ਇੰਚ ਦੀ ਕਾਟ ਪਾਉਣੀ ਆ। ਇੱਥੋਂ ਦੇਖੋ ਇਹਦਾ ਸੈਂਟਰ ਕਰਨਾ ਤੁਸੀਂ। ਸੈਂਟਰ ਕਰਨ ਤੋਂ ਬਾਅਦ ਦੇਖੋ ਆਪਣਾ 2 ਇੰਚ ਆ ਰਿਹਾ, 2, 1.75 ਇੰਚ। ਇੱਥੋਂ ਦੇਖੋ ਤੁਸੀਂ ਇੱਥੇ ਤੱਕ ਇਹਦੀ ਕਾਟ ਪਾਉਣੀ ਆ, ਜਿੱਥੇ ਤੱਕ ਮੈਂ ਤੁਹਾਨੂੰ ਦੱਸ ਰਹੀ ਹਾਂ, ਠੀਕ ਹੈ ਜੀ। ਫਿਰ ਤੁਸੀਂ ਇਸ ਤਰ੍ਹਾਂ ਨਿਸ਼ਾਨੀ ਲਗਾ ਕੇ ਅੱਧੇ ਇੰਚ ਦੀ ਕਾਟ ਤੁਸੀਂ ਇੱਥੋਂ ਲੈਣੀ ਆ।
ਇਹ ਤੁਹਾਡਾ ਬੈਨ ਵਾਲਾ ਕਮੀਜ਼ ਪੂਰੀ ਪ੍ਰੋਪਰ ਫਿਟਿੰਗ ਦੇ ਵਿੱਚ ਆਊਗਾ, ਇਹਦੇ ਵਿੱਚ ਕੋਈ ਵੀ ਬਲ ਨਹੀਂ ਹੋਊਗਾ, ਕੋਈ ਵੀ ਤੁਹਾਡੇ ਮੋਢੇ ਦੇ ਵਿੱਚ ਖਿੱਚ ਨਹੀਂ ਪਊਗੀ। ਤੁਸੀਂ ਬੈਨ ਵਾਲੇ ਕਮੀਜ਼ ਦੀ ਕਟਿੰਗ ਕਰਨੀ ਹੈ, ਤੁਸੀਂ ਇਸ ਤਰ੍ਹਾਂ ਕਟਿੰਗ ਕਰਕੇ ਜ਼ਰੂਰ ਦੇਖਿਓ। ਠੀਕ ਹੈ ਜੀ, ਇਹ ਦੇਖੋ ਜੀ, ਆਪਣੀ ਇਹ ਕਟਿੰਗ ਹੋ ਗਈ। ਮੋਢੇ ਦੀ ਕਾਟ ਫਰੰਟ ਵਾਲੀ ਵੀ ਆਪਾਂ ਨੇ ਪਾਤੀ ਆ। ਹੁਣ ਇਹਦੀਆਂ ਪਲੇਟਾਂ ਦੀਆਂ ਨਿਸ਼ਾਨੀਆਂ ਲਗਾਉਣੇ ਆਪਾਂ 12.5 ਇੰਚ ਦੀ। ਠੀਕ ਹੈ ਜੀ, 3.75 ਇੰਚ ਆਪਾਂ ਚੌੜਾਈ ਲਵਾਂਗੇ, 7 ਇੰਚ ਆਪਾਂ ਪਲੇਟ ਦੀ ਲੈਂਥ ਲੈਣੀ ਆ, 3.75 ਇੰਚ ਫੇਰ ਨੀਚੇ ਚੌੜਾਈ ਲੈਣੀ ਆ। ਠੀਕ ਹੈ ਜੀ, ਇੱਥੋਂ ਜਿਹੜਾ ਆਪਾਂ ਨੇ ਗੈਪ ਰੱਖਣਾ, ਕਈ ਭੈਣਾਂ ਦੇਖੋ ਇਹਦੇ ਜਿਹੜਾ ਸੈਂਟਰ ਹੁੰਦਾ ਇੱਥੋਂ ਨਿਸ਼ਾਨੀ ਲਗਾਉਣੀ ਆ, ਇੱਥੋਂ ਨਹੀਂ ਤੁਸੀਂ ਲਗਾਉਣੀ, ਅੱਧਾ ਇੰਚ ਨੀਚੇ ਨੂੰ ਡਾਊਨ ਰੱਖ ਕੇ ਫਿਰ ਤੁਸੀਂ ਇਹ ਪਲੇਟ ਪਾਉਣੀ ਆ। ਨੀਚੇ ਨੂੰ ਤੁਸੀਂ 7.75, 7.5 ਵੀ ਲੈ ਸਕਦੇ ਹੋ, 8 ਵੀ ਲੈ ਸਕਦੇ ਹੋ। ਸਾਈਡਾਂ ਤੋਂ ਤੁਸੀਂ 2.25 2 ਇੰਚ ਲੈਣਾ। ਇਹ ਦੇਖੋ ਜੀ, ਤੁਸੀਂ ਸੂਈ ਨਾਲ ਇਸ ਤਰ੍ਹਾਂ ਨਿਸ਼ਾਨੀਆਂ ਲਗਾ ਸਕਦੇ ਹੋ। ਇਹ ਦੇਖੋ, ਜਿਹੜਾ ਆਪਾਂ ਬੈਕ ਵਾਲਾ ਪੀਸ ਕਟਿੰਗ ਕਰਾਂਗੇ ਜੀ, ਇਹ ਆਪਾਂ 3 ਇੰਚ ਚੌੜਾਈ ਲਵਾਂਗੇ, ਅੱਧਾ ਇੰਚ ਆਪਾਂ ਡਾਊਨ ਕਰਾਂਗੇ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ।